ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ, ਇਸ ਨਵੀਂ ਵੀਡੀਓ ਤੇ। ਤੇ ਮਾਫੀ ਚਾਹੁੰਦਾ ਮੈਂ, ਕਰੀਬ ਪੰਦਰਾਂ ਸੋਲਾਂ ਦਿਨ ਹੋ ਗਏ, ਜ਼ਿਆਦਾ ਦਿਨ ਹੋ ਗਏ ਨੇ ਕਿ ਮੈਂ ਕੋਈ ਵੀਡੀਓ ਅਪਲੋਡ ਨਹੀਂ ਕਰ ਸਕਿਆ, ਕਿਉਂਕਿ ਇੱਕ ਤਾਂ ਡਿਊਟੀ ਦਾ ਵੀ ਥੋੜਾ ਜਿਹਾ ਬਿਜ਼ੀ ਸ਼ਡਿਊਲ ਸੀਗਾ, ਤਾਂ ਕਰਕੇ ਵੀ ਮੈਂ ਅਪਲੋਡ ਨਹੀਂ ਕਰ ਸਕਿਆ, ਔਰ ਇੱਕ ਅਪਡੇਟ ਵੀ ਕੋਈ ਨਹੀਂ ਸੀਗੀ, ਠੀਕ ਹੈ। ਔਰ ਜਿਹੜੀ ਮੈਂ ਲਾਸਟ ਵੀਡੀਓ ਪਾਈ ਸੀ ਤੁਹਾਨੂੰ, ਠੀਕ ਹੈ, ਉਹਦੇ ਵਿੱਚ ਮੈਂ ਇਹੀ ਗੱਲ ਕਹੀ ਸੀ ਵੀ ਪੇ ਸਕੇਲ ਦਾ ਜਿਹੜਾ ਇਸ਼ੂ ਚੱਲ ਰਿਹਾ ਹੈਗਾ, ਇਸ ਕਰਕੇ ਜਿਹੜਾ ਤੁਹਾਡਾ ਰਿਜ਼ਲਟ ਆ ਉਹ ਰੋਕਿਆ ਗਿਆ। ਹੋਰ ਇਸ ਤੇ ਕੋਈ ਵੀ ਜਿਹੜਾ ਮਤਲਬ ਕੋਈ ਸਟੇ ਨਹੀਂ ਲੱਗਿਆ, ਕੋਈ ਕੇਸ ਨਹੀਂ। ਕਾਫੀ ਸਟੂਡੈਂਟਸ ਮੈਨੂੰ ਕਾਲ ਵਗੈਰਾ, ਮੈਸੇਜ ਵਗੈਰਾ ਕਰਦੇ ਨੇ, WhatsApp ਤੇ ਕਮੈਂਟਸ ਵਗੈਰਾ ਮਤਲਬ ਕਰਦੇ ਨੇ, YouTube ਤੇ ਕਰਦੇ ਨੇ, ਹਨਾ। ਤੇ ਕਾਫੀ ਸਾਰੇ ਮੈਨੂੰ ਮਤਲਬ ਕੁਐਰੀਜ਼ ਮੈਨੂੰ ਸਟੂਡੈਂਟਸ ਦੀਆਂ ਡੇਲੀ ਮਤਲਬ ਫੋਨ ਕਾਲਸ ਤਾਂ ਆਉਂਦੀਆਂ ਹੀ ਰਹਿੰਦੀਆਂ। ਤੇ ਮਾਫੀ ਚਾਹੁੰਦਾ ਮੈਂ ਸਾਰੇ ਸਟੂਡੈਂਟਸ ਤੋਂ, ਮੈਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਂ ਉਹਨਾਂ ਦੀਆਂ ਕਾਲਸ ਵਗੈਰਾ ਬਹੁਤ ਘੱਟ ਅਟੈਂਡ ਕਰ ਪਾਉਂਦਾ, ਠੀਕ ਹੈ, ਕਿਉਂਕਿ ਮੇਰੀ ਡਿਊਟੀ ਵੀਆਈਪੀਜ਼ ਨਾਲ ਹੁੰਦੀ ਹੈ, ਠੀਕ ਹੈ। ਤੇ ਕਾਫੀ ਜਿਹੜੇ ਮੇਰੇ ਨੋਨ, ਜਿਹੜੇ ਬਾਹਲੇ ਨਜ਼ਦੀਕੀ ਕਹਿ ਸਕਦੇ ਆਪਾਂ, ਹਨਾ, ਕੁਝ ਮੇਰੇ ਸਟੂਡੈਂਟਸ ਜਿਹੜੇ ਹੈਗੇ ਨੇ ਮੈਨੂੰ ਮਤਲਬ ਪਰਸਨਲੀ ਜਾਣਦੇ ਨੇ, ਹਨਾ। ਤਾਂ ਜਿੱਦਾਂ ਮਤਲਬ ਕਿ ਉਹਨਾਂ ਦੇ ਨੰਬਰ ਮੇਰੇ ਕੋਲ ਸੇਵ ਨੇ, ਮੇਰਾ ਨੰਬਰ ਉਹਨਾਂ ਕੋਲ ਸੇਵ ਆ। ਚਲੋ ਠੀਕ ਆ, ਵੈਸੇ ਤਾਂ ਮੇਰੇ ਸਾਰੇ ਕਰੀਬੀ ਹੋ ਤੁਸੀਂ, ਠੀਕ ਹੈ। ਕੁਝ ਜਿਹੜੇ ਮੰਨ ਕੇ ਚੱਲੋ ਵੀ ਸਟੇਟਸ ਵਗੈਰਾ ਦੇਖਦੇ ਰਹਿੰਦੇ ਨੇ WhatsApp ਤੇ ਜਾਂ ਹਨਾ, ਉਹਨਾਂ ਨੂੰ ਮਤਲਬ ਥੋੜਾ ਜਿਹਾ ਜ਼ਿਆਦਾ ਪਤਾ ਕਿ ਮੈਂ ਥੋੜਾ ਬਿਜ਼ੀ ਸ਼ਡਿਊਲ ਕਰਕੇ ਫੋਨ ਕਾਲ ਘੱਟ ਅਟੈਂਡ ਕਰ ਪਾਉਣਾ। ਤਾਂ ਮੈਂ ਇਸ ਚੀਜ਼ ਲਈ ਤੁਹਾਡੇ ਤੋਂ ਬਹੁਤ ਨਿਮਰਤਾ ਸਹਿਤ ਮਾਫੀ ਮੰਗਦਾ ਕਿ ਤੁਸੀਂ ਇਸ ਚੀਜ਼ ਨੂੰ ਸਮਝੋਗੇ ਕਿ ਪੁਲਿਸ ਦੀ ਡਿਊਟੀ ਜਿਹੜੀ ਹੁੰਦੀ ਹੈ ਉਹ ਬਹੁਤ ਜ਼ਿਆਦਾ ਮਤਲਬ ਹਾਰਡ ਹੁੰਦੀ ਹੈ ਨਾ, ਤਾਂ ਬॉयਜ਼ ਦੀ ਖਾਸ ਕਰਕੇ। ਤੇ ਉਮੀਦ ਕਰਦਾ ਤੁਸੀਂ ਇਸ ਚੀਜ਼ ਨੂੰ ਸਮਝੋਗੇ। ਤੇ ਮੇਨਲੀ ਆਪਾਂ ਗੱਲ ਜਿਹੜੀ ਕਰਨੀ ਅੱਜ ਉਹ ਰਿਜ਼ਲਟ ਦੀ ਕਰਨੀ, ਵੀ ਜਿਹੜਾ ਰਿਜ਼ਲਟ ਤੁਹਾਡਾ ਡਿਲੇ ਹੋਇਆ ਸੀਗਾ ਉਹ ਹੁਣ ਫਾਈਨਲੀ ਜਿਹੜਾ ਤੁਹਾਡਾ ਰਿਜ਼ਲਟ ਆ ਬਿਲਕੁਲ ਆਪਣੇ ਪੀਕ ਪੁਆਇੰਟ ਤੇ ਪਹੁੰਚ ਗਿਆ। ਮਤਲਬ ਪੀਕ ਪੁਆਇੰਟ ਤੇ ਪਹਿਲਾਂ ਹੀ ਪਹੁੰਚਿਆ ਹੋਇਆ ਸੀਗਾ, ਬਸ ਡਿਕਲੇਅਰ ਕਰਨ ਵਾਲਾ ਹੀ ਬਾਕੀ ਸੀਗਾ, ਜੋ ਕਿ ਮੈਂ ਕਾਫੀ ਸਟੂਡੈਂਟਸ ਨੂੰ ਦੱਸਿਆ ਵੀ ਸੀ ਪਰਸਨਲੀ ਵੀ ਹੈੱਡਕੁਆਟਰ ਦੇ ਵੀ ਹੱਥ ਖੜੇ ਨੇ ਜਿੰਨਾ ਚਿਰ ਕੋਈ ਅਪਡੇਟ ਨਹੀਂ ਆਉਂਦੀ। ਔਰ ਜਿਹੜੀ ਫਾਈਨਲੀ ਅਪਡੇਟ ਹੈਗੀ ਆ ਉਹ ਪੇ ਸਕੇਲ ਤੇ ਆ ਚੁੱਕੀ ਆ, ਠੀਕ ਆ। ਮੈਂ ਆਪਣੇ Telegram ਚੈਨਲ ਤੇ ਉਹ ਪੋਸਟ ਕਰਤੀ ਸੀਗੀ, ਪਰ ਮੈਂ ਵੀਡੀਓ ਨਹੀਂ ਬਣਾ ਸਕਿਆ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੈਗਾ ਸੀ, ਮੈਂ ਜਿਵੇਂ ਤੁਹਾਨੂੰ ਦੱਸਿਆ ਹਨਾ। ਤੇ ਕਾਫੀ ਸਟੂਡੈਂਟ ਮੈਨੂੰ ਪੁੱਛਿਆ ਵੀ ਤੁਸੀਂ Telegram ਤੇ ਜੋ ਪਾਇਆ ਹੈਗਾ ਵੀ ਉਹਦਾ ਸਾਨੂੰ ਦੱਸੋ ਕੁਝ। ਤਾਂ ਇੰਨੇ ਤਾਂ ਯਾਰ ਤੁਸੀਂ ਵੀ ਪੜ੍ਹੇ ਲਿਖੇ ਹੋ, ਠੀਕ ਆ, ਤੁਸੀਂ ਉਸ ਚੀਜ਼ ਨੂੰ ਰੀਡ ਕਰਕੇ ਪਤਾ ਕਰ ਸਕਦੇ ਹੋ ਵੀ ਉਹਦੇ ਵਿੱਚ ਕੀ ਲਿਖਿਆ। ਮੈਂ ਜ਼ਿਆਦਾ ਉਸ ਦੇ ਬਾਰੇ ਵਿੱਚ ਕੋਈ ਖਾਸ ਗੱਲ ਨਹੀਂ ਕਰੂੰ ਕਿਉਂਕਿ ਉਹਦੇ ਵਿੱਚ ਖਾਸ ਗੱਲ ਕਰਨ ਵਾਲੀ ਕੋਈ ਹੈ ਹੀ ਨਹੀਂ। ਮਤਲਬ ਜੋ ਵੀ ਅਮੈਂਡ ਕੀਤਾ ਵਿੱਚ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਪੇ ਸਕੇਲ 'ਚ ਅਮੈਂਡਮੈਂਟ ਕਰਨੀ ਹੈ, ਸੋਧ ਕਰਨੀ ਹੈ ਨਾ, ਸਰਵਿਸ ਰੂਲ ਦੇ ਵਿੱਚ ਕਰਨੀ ਹੈ, ਤਾਂ ਉਹ ਜਿਹੜੀ ਆਲਰੇਡੀ ਹੋ ਚੁੱਕੀ ਹੈ। ਔਰ ਫਾਈਨਲ ਜਿਹੜਾ ਉਹ ਆਪਣਾ ਡਾਟਾ ਹੈਗਾ ਉਹ ਸਰਕਾਰ ਨੇ ਪੇਸ਼ ਕਰਤਾ ਹੈਗਾ, ਠੀਕ ਹੈ, ਡਿਪਾਰਟਮੈਂਟ ਨੇ ਪੇਸ਼ ਕਰਤਾ ਵੀ ਆਪਣੀ ਜਿਹੜੀ ਪੇ ਸਕੇਲ ਆ ਉਹ ਕਿਹੜਾ ਮਿਲਣਾ ਹੈਗਾ, ਠੀਕ ਹੈ। ਮੈਂ ਉਸ ਬਾਰੇ ਕੋਈ ਗੱਲ ਨਹੀਂ ਕਰੂੰ ਕਿਉਂਕਿ ਉਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਹੈ ਹੀ ਨਹੀਂਗਾ, ਕੋਈ ਖਾਸ ਉਹਦੇ ਵਿੱਚ ਕੋਈ ਹੈ ਨਹੀਂ ਆ।
ਤੇ ਇਸ ਕਰਕੇ ਮਤਲਬ ਕਿ ਤੁਸੀਂ ਜਿਹੜਾ ਮੇਰਾ Telegram ਚੈਨਲ ਆ ਹਨਾ, ਤੇ ਮੈਂ ਮੈਂਸ਼ਨ ਕਰ ਦਿੰਦਾ ਵੈਸੇ ਡਿਸਕ੍ਰਿਪਸ਼ਨ ਦੇ ਵਿੱਚ, ਕਈ ਵਿੱਚ ਉਹਦੇ ਐਡ ਵੀ ਹੈਗੇ ਨੇ ਮੁੰਡੇ ਕੁੜੀਆਂ, ਤਾਂ ਤੁਸੀਂ ਉਹ ਚੈੱਕ ਕਰ ਲਿਓ, ਠੀਕ ਆ। ਉਹ ਜਿਹੜੀ ਪੀਡੀਐਫ ਹੈਗੀ ਹੈ ਦੋ ਕੇ ਤਿੰਨ ਪੇਜਾਂ ਦੀ, ਤਾਂ ਆਪਾਂ ਜ਼ਿਆਦਾ ਉਹਦੇ ਬਾਰੇ ਨਹੀਂ ਗੱਲ ਕਰਾਂਗੇ। ਔਰ ਫਾਈਨਲੀ ਆਪਾਂ ਹੁਣ ਜਿਹੜੀ ਗੱਲ ਕਰਨੀ ਹੈ ਰਿਜ਼ਲਟ ਦੀ, ਜਿਵੇਂ ਮੈਂ ਤੁਹਾਨੂੰ ਕਿਹਾ ਹੈਗਾ ਕਿ ਇਹ ਰਿਜ਼ਲਟ ਜਿਹੜਾ ਤੁਹਾਡਾ ਰੁਕਿਆ ਸੀ ਉਹ ਪੇ ਸਕੇਲ ਕਰਕੇ ਰੁਕਿਆ ਹੋਇਆ ਸੀਗਾ, ਠੀਕ ਆ। ਕਾਫੀ ਸਟੂਡੈਂਟ ਜਿੱਦਾਂ ਕਹਿ ਰਹੇ ਸੀ ਨਾ, ਮਤਲਬ ਕੋਈ ਸਟੇ ਲੱਗ ਗਿਆ ਜੀ, ਈਡਬਲਯੂਐਸ ਕੈਂਡੀਡੇਟ ਕਰਕੇ ਲੱਗ ਗਿਆ ਜਾਂ ਹਾਈ ਕੋਰਟ ਨੇ ਜੀ, ਇਹ ਮਤਲਬ ਕੁਛ ਨਹੀਂ ਸੀਗਾ। ਹਾਈ ਕੋਰਟ ਨੇ ਸਿਰਫ ਇਸ ਕਰਕੇ ਡਿਲੇ ਕਰਵਾਇਆ ਸੀ ਤੁਹਾਡਾ ਰਿਜ਼ਲਟ ਕਿ ਤੁਹਾਡਾ ਮਤਲਬ ਜਿਹੜੀ ਪਹਿਲਾਂ ਪੇ ਸਕੇਲ ਤੇ ਮਤਲਬ ਅਮੈਂਡਮੈਂਟ ਕੀਤੀ ਜਾਵੇ, ਤੁਸੀਂ ਦੇਣਾ ਕਿਹੜਾ ਪੇ ਸਕੇਲ ਆ, ਠੀਕ ਆ। ਚਲੋ ਠੀਕ ਆ, ਮੈਂ ਤੁਹਾਡੀ ਜਿਹੜੀ ਆ ਉਹ ਪੇਸ਼ੈਂਸ ਨਹੀਂ ਹੁੰਦੀ ਮਤਲਬ ਕਿ ਇਸ ਇਸ ਦੌਰ ਦੇ ਵਿੱਚ, ਕਿਉਂਕਿ ਪੇਸ਼ੈਂਸ ਰੱਖਣੀ ਬਹੁਤ ਔਖੀ ਹੁੰਦੀ ਜਦੋਂ ਬੰਦਾ ਇਸ ਦੌਰ ਦੇ ਵਿੱਚ ਲੰਘ ਰਿਹਾ ਹੋਵੇ। ਅਸੀਂ ਵੀ ਪੇਸ਼ੈਂਸ ਮਤਲਬ ਸਾਡੀ ਵੀ ਖਤਮ ਹੋ ਗਈ ਸੀ ਜਦੋਂ ਅਸੀਂ ਭਰਤੀ ਹੋਏ ਸੀਗੇ, ਤਾਂ ਸਾਨੂੰ ਵੀ ਬਹੁਤ ਕੁਝ ਕਰਨਾ ਪਿਆ ਸੀਗਾ। ਤਾਂ ਇਸ ਕਰਕੇ ਜਿਹੜਾ ਮਤਲਬ ਕਿ ਤੁਸੀਂ ਹੁਣ ਬਿਲਕੁਲ ਬਿਲਕੁਲ ਸ਼ਾਂਤ ਰਹੋ। ਆ ਤੁਹਾਡਾ ਮਤਲਬ ਮੈਂ ਤੁਹਾਨੂੰ ਫਾਈਨਲ ਅਪਡੇਟ ਜਿਹੜੀ ਹੈਗੀ ਹੈੱਡਕੁਆਟਰ, ਉਹ ਅਪਡੇਟ ਦੇ ਰਿਹਾ ਵੀ ਆ ਵਿਦ ਇਨ ਵਨ ਵੀਕ, ਹੋ ਸਕਦਾ ਅੱਜ ਸ਼ਾਮ ਨੂੰ ਹੀ ਆ ਜੇ, ਹੋ ਸਕਦਾ ਤੁਹਾਨੂੰ ਅੱਜ ਸ਼ਾਮ ਨੂੰ ਰਿਜ਼ਲਟ ਦੇਖਣ ਨੂੰ ਮਿਲ ਜੇ, ਕੱਲ ਸਵੇਰ ਜਾਂ ਕੱਲ ਸ਼ਾਮ ਤੱਕ, ਮਤਲਬ ਕਿ ਵੀ ਕਦੋਂ ਵੀ, ਜਿਵੇਂ ਕਹਿੰਦੇ ਹੁੰਦੇ ਨਾ ਵੀ ਮਤਲਬ ਜਿਵੇਂ ਆਪਣਾ ਇੱਕ ਹੁੰਦੀ ਆ ਚਿੰਗਾਰੀ ਲੱਗ ਚੁੱਕੀ ਆ ਔਰ ਉਹਦਾ ਜਿਹੜਾ ਪਟਾਕਾ ਕਦੋਂ ਵੀ ਪੈ ਸਕਦਾ ਹਨਾ, ਵੀ ਮਤਲਬ ਕਿ ਜਿਹੜਾ ਫਾਈਨਲੀ ਹੈੱਡਕੁਆਟਰ ਨੂੰ ਆਦੇਸ਼ ਮਿਲ ਗਿਆ ਵੀ ਤੁਸੀਂ ਰਿਜ਼ਲਟ ਡਿਕਲੇਅਰ ਕਰ ਦਿਓ, ਠੀਕ ਆ। ਔਰ ਜਿਹੜੀ ਫਾਈਨਲੀ ਤੁਹਾਡੀ ਜਿਹੜੀ Final Merit List ਆ ਉਹ ਅੱਜ ਸ਼ਾਮ ਤੱਕ ਜਾਂ ਕੱਲ ਜਾਂ ਮਤਲਬ ਵਿਦਇਨ, ਮੈਂ ਲੰਮਾ ਇੱਕ ਸਮਾਂ ਤੁਹਾਨੂੰ ਦੱਸਦਾ ਵੀ ਵਿਦਇਨ ਵਨ ਵੀਕ ਤੁਹਾਨੂੰ ਜਿਹੜਾ ਰਿਜ਼ਲਟ ਵੇਖਣ ਨੂੰ ਮਿਲ ਜੂਗਾ। ਵਿਦਇਨ ਵਨ ਵੀਕ ਦਾ ਮਤਲਬ ਤੁਹਾਨੂੰ ਵਨ ਵੀਕ ਤੋਂ ਪਹਿਲਾਂ ਹੀ ਰਿਜ਼ਲਟ ਆ ਜਿਹੜਾ ਉਹ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਇੱਕ ਦਿਨ ਵੀ ਹੋ ਸਕਦਾ, ਦੋ ਦਿਨ ਵੀ ਹੋ ਸਕਦੇ ਆ, ਬਹੁਤ ਜਲਦ। ਹੁਣ ਤੁਸੀਂ ਇਹ ਨਾ ਪੁੱਛੋ ਮੈਨੂੰ ਟਾਈਮਿੰਗ ਦੱਸ ਦਿਓ ਵੀ ਅੱਜ ਹੀ ਮਤਲਬ ਕਿੰਨਾ ਹਫ਼ਤੇ ਤੱਕ ਆਊਗਾ, ਦਸ ਦਿਨਾਂ ਤੱਕ। ਮੈਂ ਤੁਹਾਨੂੰ ਇਹੀ ਦੱਸਦਾ ਵੀ ਅੱਜ ਸ਼ਾਮ ਤੱਕ ਵੀ ਆ ਸਕਦਾ। ਇਸ ਕਰਕੇ ਥੋੜਾ ਜਿਹਾ ਹੁਣ ਆਰਾਮ ਨਾਲ ਬੈਠ ਜਾਓ, ਠੀਕ ਆ। ਤੁਹਾਡੀ ਮਤਲਬ ਜਿਹੜਾ ਰਿਜ਼ਲਟ ਤੇ ਕੋਈ ਕੇਸ ਨਹੀਂ ਲੱਗਿਆ ਸੀ, ਕੁਛ ਨਹੀਂ ਸੀਗਾ, ਉਹ ਪੇ ਸਕੇਲ ਕਰਕੇ ਗੱਲ ਰੁਕੀ ਹੋਈ ਸੀ ਔਰ ਜਿਹੜਾ ਉਹ ਮਸਲਾ ਉਹ ਸੋਲਵ ਹੋ ਗਿਆ ਆ। ਤੇ ਪਰ ਉਹ ਮਸਲੇ ਦੇ ਵਿੱਚੋਂ ਨਿਕਲਿਆ ਕੁਛ ਵੀ ਨਹੀਂ, ਬਸ ਉਹੀ ਚੀਜ਼ਾਂ ਉਹਨਾਂ ਨੇ ਜਿਵੇਂ ਕਹਿ ਸਕਦੇ ਹਾਂ ਵੀ ਉਹੀ ਚੀਜ਼ਾਂ ਨੂੰ ਲਿਖ ਕੇ ਤੇ ਮੋਹਰ ਲਾਤੀ ਆ, ਕੋਈ ਅਮੈਂਡਮੈਂਟ ਕੁਛ ਮਤਲਬ ਕੁਛ ਨਹੀਂ ਕੀਤਾ ਗਾ, ਸਿਰਫ ਖਾਨਾ ਪੂਰਤੀ ਕੀਤੀ ਜਿਵੇਂ ਕਹਿ ਦਈਏ, ਠੀਕ ਆ। ਤੇ ਇਸ ਜਿਹੜੇ ਰਿਜ਼ਲਟ ਦੇ ਵਿੱਚੋਂ ਜਿਹੜੇ ਸਤਾਰਾਂ ਸੌ ਛਿਆਲੀ ਹੀ ਕੈਂਡੀਡੇਟ ਰੱਖੇ ਜਾਣੇ ਨੇ, ਇਸ ਗੱਲ ਦਾ ਤੁਹਾਨੂੰ ਵੀ ਪਤਾ ਹੈ, ਠੀਕ ਆ। ਬਟ ਜਿਹੜੇ ਪੱਚੀ ਸੌ ਕੈਂਡੀਡੇਟ ਬੁਲਾਏ ਸੀ, ਪੱਚੀ ਸੌ ਦੇ ਵਿੱਚੋਂ ਜਿਹੜੇ ਬਾਕੀ ਕੈਂਡੀਡੇਟਸ ਰਹਿ ਜਾਣਗੇ, ਠੀਕ ਆ। ਮੈਂ ਹੁਣ ਕਹਿਣਾ ਕਿ ਹੁਣ ਕੁਛ ਨਹੀਂ ਪਤਾ ਵੀ ਕਿਹੜਾ ਸਿਲੈਕਟ ਹੋਣਾ ਔਰ ਕਿਹੜਾ ਨਹੀਂ ਸਿਲੈਕਟ ਹੋਣਾ ਹੈਗਾ, ਠੀਕ ਆ। ਹੁਣ ਜਿਹੜੇ ਬੰਦੇ ਪੁਆਇੰਟਾਂ ਤੇ ਨੇ, ਠੀਕ ਆ, ਇੱਕ ਜਾਂ ਡੇਢ ਨੰਬਰ ਵਾਧਾ ਹੈਗਾ, ਠੀਕ ਆ, ਜਾਂ ਮਤਲਬ ਕਿ ਇੱਕ ਨੰਬਰ ਤੋਂ ਘੱਟ ਨੇ, ਤਾਂ ਉਹ ਮਤਲਬ ਕਿ ਮੈਂ ਪਹਿਲਾਂ ਹੀ ਇਹ ਗੱਲ ਤੁਹਾਨੂੰ ਕਹੀ ਹੋਈ ਸੀ ਵੀ ਤੁਸੀਂ ਦੋ ਹਜ਼ਾਰ ਪੱਚੀ ਦਾ ਜਿਹੜਾ ਰਿਜ਼ਲਟ ਆ, ਮਤਲਬ ਸੌਰੀ ਦੋ ਹਜ਼ਾਰ ਪੱਚੀ ਵਾਲੀ ਭਰਤੀ ਆ, ਉਹ ਜ਼ਰੂਰ ਭਰਨੀ, ਤਾਂ ਪੇਪਰ ਜ਼ਰੂਰ ਦੇਣਾ ਹੈਗਾ, ਠੀਕ ਹੈ, ਚਾਹੇ ਉਹ ਚੌਵੀ ਵਾਲੇ ਕੈਂਡੀਡੇਟ ਨੇ। ਤੇ ਮੈਂ ਇਹ ਗੱਲ ਕਹੀ ਸੀ ਵੀ ਜਿਨ੍ਹਾਂ ਦੇ ਨੰਬਰ ਪੂਰੇ ਪੁਆਇੰਟਾਂ ਤੇ ਨੇ ਉਹ ਪੇਪਰ ਜ਼ਰੂਰ ਦਿਓ, ਠੀਕ ਹੈ। ਜਿਨ੍ਹਾਂ ਦੇ ਕੋਈ ਦੋ, ਦੋ ਚਾਰ, ਦੋ ਤੋਂ ਚਾਰ ਨੰਬਰ ਜਾਂ ਪੰਜ ਨੰਬਰ ਵੱਧ ਨੇ, ਉਹ ਚਾਹੇ ਰਹਿਣ ਦਿਓ।
ਠੀਕ ਆ। ਤੇ ਪਰ ਤੁਹਾਡੇ ਦਿਮਾਗ ਤੇ ਜਿਵੇਂ ਕਹਿ ਸਕਦੇ ਚਲੋ ਟੈਨਸ਼ਨ ਲੋਡ ਹੁੰਦਾ ਵੀ ਇਹ ਸਾਡਾ ਕੀ ਬਣੂਗਾ, ਕੀ ਨਹੀਂ ਬਣੂਗਾ, ਕਿਉਂਕਿ ਰਿਜ਼ਲਟ ਤੁਹਾਡਾ ਪੈਂਡਿੰਗ ਪਿਆ ਸੀਗਾ। ਇਸ ਕਰਕੇ ਮੇਰੀ ਬੇਨਤੀ ਆ ਕਿ ਤੁਸੀਂ ਮਤਲਬ ਕਿ ਤਿਆਰੀ ਕਰਦੇ ਰਹੋ। ਜੇਕਰ ਤੁਸੀਂ ਇਸ ਵਾਰ ਪੇਪਰ ਭਰਿਆ ਸੀਗਾ, ਤੁਹਾਡਾ ਪੇਪਰ ਹੁਣ ਮਤਲਬ ਕਿ ਆਉਣਾ, ਜਿਵੇਂ ਕਹਿ ਸਕਦੇ ਹਾਂ ਵੀ ਹਜੇ ਹੋਣਾ ਪੇਪਰ, ਜਾਂ ਕਈਆਂ ਦਾ ਚਾਰ ਤਰੀਕ ਤੋਂ ਸ਼ੁਰੂ ਹੋ ਗਿਆ ਸੀ ਪੇਪਰ, ਠੀਕ ਆ। ਤੇ ਉਮੀਦ ਆ ਕਿ ਤੁਸੀਂ ਮਤਲਬ ਕਿ ਜੇ ਰਹਿ ਜਾਂਦੇ ਹੋ, ਰੱਬ ਨਾ ਕਰੇ ਤੁਸੀਂ ਰਹਿ ਜਾਂਦੇ ਹੋ, ਕਿਉਂਕਿ ਮੈਨੂੰ ਪਤਾ ਇਸ ਚੀਜ਼ ਦਾ, ਕਿਉਂਕਿ ਕਾਫੀ ਸਟੂਡੈਂਟਸ ਰਹਿਣਗੇ ਇਹਦੇ ਵਿੱਚੋਂ, ਪੰਜ ਸੌ ਤੋਂ ਸੱਤ ਸੌ ਕੈਂਡੀਡੇਟ ਜਿਹੜਾ ਮਤਲਬ ਕਿ ਬੁਲਾਇਆ ਗਿਆ, ਵੱਧ ਬੁਲਾਇਆ ਗਿਆ, ਉਹਦੇ ਵਿੱਚੋਂ ਰਹਿਣੇ ਹੀ ਰਹਿਣੇ ਆ, ਉਹ ਮਤਲਬ ਪੱਕੀ ਚੀਜ਼ ਆ, ਉਹ ਤੁਹਾਨੂੰ ਵੀ ਪਤਾ ਇਸ ਚੀਜ਼ ਦਾ ਕਿ ਮੈਂ ਆਪਣੇ ਮਨੋਂ ਨਹੀਂ ਬਣਾ ਕੇ ਕਹਿ ਰਿਹਾ। ਇਸ ਕਰਕੇ ਅੱਗੇ ਤਿਆਰੀ ਕਰਦੇ ਰਹੋ, ਬੈਟਰ ਓਪਰਚੁਨਿਟੀਜ਼ ਆਉਂਦੀਆਂ ਰਹਿੰਦੀਆਂ ਨੇ, ਠੀਕ ਹੈ, ਕਿਉਂਕਿ ਅੱਗੇ ਭਰਤੀਆਂ ਹੋਰ ਵੀ ਆਉਣੀਆਂ ਨੇ। ਹੋ ਸਕਦਾ ਤੁਸੀਂ ਕਾਂਸਟੇਬਲ ਤੋਂ ਬੈਟਰ ਕਿਸੇ ਹੋਰ ਭਰਤੀ ਵਿੱਚ ਸਿਲੈਕਟ ਹੋ ਜਾਓ। ਤਾਂ ਇਹੀ ਸੀ ਮੇਰੀ ਅਪਡੇਟ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਇਸ ਚੀਜ਼ ਦਾ ਕਿ ਮੈਂ ਜਿਹੜੀ ਫਾਲਤੂ ਅਪਡੇਟ, ਮੇਰੇ ਕੋਲੇ ਇੰਨਾ ਟਾਈਮ ਵੀ ਨਹੀਂ ਹੁੰਦਾ ਔਰ ਮੇਰੇ ਕੋਲ ਵਿਊਜ਼ ਲੈਣ ਲਈ ਮੈਂ ਐਵੇਂ ਵੀਡੀਓ ਬਣਾਈ ਜਾਵਾਂ, ਤੁਹਾਨੂੰ ਦਿਲਾਸੇ ਦੇਈ ਜਾਵਾਂ, ਤਾਂ ਉਹ ਚੀਜ਼ਾਂ ਮੇਰੇ ਕੋਲੇ ਹੈ ਨਹੀਂ ਗੀਆਂ, ਠੀਕ ਹੈ। ਇਹ ਚੀਜ਼ ਪੁਰਾਣੇ ਸਟੂਡੈਂਟਸ ਵੀ ਜਾਣਦੇ ਹੋ ਔਰ ਤੁਸੀਂ ਵੀ ਜਾਣਦੇ ਹੋ। ਨਹੀਂ ਤਾਂ ਮੈਂ ਡੇਲੀ ਕੋਈ ਨਾ ਕੋਈ ਵੀਡੀਓ ਪਾਈ ਰੱਖਿਆ ਕਰਾਂ, ਹਨਾ, ਅਪਡੇਟ ਤੁਹਾਨੂੰ, ਮਤਲਬ ਕਿ ਜੇ ਨਹੀਂ ਵੀ ਹੈਗੀ ਤਾਂ ਵੀ ਵੀਡੀਓ ਬਣਾਈ ਰੱਖਿਆ ਕਰਾਂ। ਤਾਂ ਮੇਰੇ ਕੋਲੇ ਉਹ ਚੀਜ਼ ਹੈ ਨਹੀਂ ਕਿ ਜੇਕਰ ਮੇਰੇ ਕੋਲੇ ਅਥੈਂਟਿਕ ਅਪਡੇਟ ਹੁੰਦੀ ਹੈ, ਕੋਈ ਸੋਰਸ ਹੁੰਦਾ ਮੇਰੇ ਕੋਲੇ, ਮੈਂ ਫੇਰ ਹੀ ਤੁਹਾਡੇ ਨਾਲ ਸਾਂਝਾ ਕਰਦਾ। ਔਰ ਜਿੱਦਾਂ ਕਿ ਤੁਸੀਂ ਬਾਕੀ ਜਿਹੜੇ ਯੂਟਿਊਬਰਸ ਹੈਗੇ ਉਹਨਾਂ ਨੂੰ ਦੇਖਦੇ ਹੋ ਕਿ ਮਤਲਬ ਅਪਡੇਟ ਹੁੰਦੀ ਨਹੀਂ ਕੁਝ ਵੀ, ਕੋਈ ਜਿਵੇਂ ਕੋਈ ਸਿਰ ਨਹੀਂ ਪੈਰ ਨਹੀਂ, ਕੋਈ ਮਤਲਬ ਸੋਰਸ ਹੀ ਹੈ ਨਹੀਂਗਾ, ਹਨਾ। ਜਿੱਦਾਂ ਕਹਿ ਸਕਦੇ ਹਾਂ ਵੀ ਜਦੋਂ ਕੋਈ ਹੈੱਡਕੁਆਟਰ ਤੋਂ ਨਹੀਂ ਕੋਈ ਨਿਊਜ਼ ਆਈ ਜਾਂ ਕੋਈ ਮਤਲਬ ਕਿ ਡਿਪਾਰਟਮੈਂਟ ਵੱਲੋਂ ਕੋਈ ਨਿਊਜ਼ ਨਹੀਂ ਆਈ, ਹਨਾ, ਜਿੱਦਾਂ ਤੇ ਆਪਾਂ ਆਪਦੇ ਮਨੋਂ ਤੋਂ ਮਤਲਬ ਅਪਡੇਟ ਤੁਹਾਨੂੰ ਦਈਏ ਤਾਂ ਉਹ ਫਿਰ ਸ਼ੋਭਾ ਨਹੀਂ ਦਿੰਦੀ ਉਹ ਚੀਜ਼, ਠੀਕ ਹੈ। ਤਾਂ ਉਮੀਦ ਹੈ ਕਿ ਤੁਹਾਨੂੰ ਜਿਹੜੀ ਅਪਡੇਟ ਆ ਚੰਗੀ ਲੱਗੀ ਹੋਊਗੀ, ਠੀਕ ਹੈ। ਬਸ ਕੁਝ ਘੰਟੇ ਜਾਂ ਕੁਝ ਦਿਨਾਂ ਦੀ ਵੇਟ ਆ ਹੁਣ ਤਾਂ, ਠੀਕ ਹੈ, ਤੁਹਾਡਾ ਜਿਹੜਾ ਰਿਜ਼ਲਟ ਆ ਉਹ ਫਾਈਨਲੀ ਡਿਕਲੇਅਰ ਹੋਣ ਜਾ ਰਿਹਾ। ਤੇ ਮੇਰੇ ਵੱਲੋਂ ਸਾਰਿਆਂ ਨੂੰ ਆਲ ਦੀ ਬੈਸਟ ਜਿਹੜੇ ਤੁਹਾਡੇ ਮਤਲਬ ਕਿ ਸਿਲੈਕਟ ਹੋਣਗੇ ਮੁੰਡੇ ਕੁੜੀਆਂ ਡਿਸਟ੍ਰਿਕਟ ਦੇ ਆਰਮਡ ਕੇਡਰ ਦੇ ਵਿੱਚ, ਤੇ ਜਿਹੜੇ ਜਿਹੜੇ ਵੀ ਸਿਲੈਕਟ ਹੋਣਗੇ ਮੈਂ ਪਹਿਲੇ ਉਹਨਾਂ ਨੂੰ ਐਡਵਾਂਸ ਦੇ ਵਿੱਚ ਵਧਾਈਆਂ ਦੇਣਾ ਚਾਹੁੰਦਾ, ਠੀਕ ਹੈ। ਚਲੋ ਮੈਂ ਤੇ ਜਦੋਂ ਜਿਹੜੇ ਜਿਹੜੇ ਵੀ ਕੈਂਡੀਡੇਟ ਸਿਲੈਕਟ ਹੋਣਗੇ ਮੈਨੂੰ ਜਰੂਰ ਮੈਸੇਜ ਕਰਿਓ, ਠੀਕ ਹੈ, ਜਰੂਰ ਰਿਪਲਾਈ ਕਰੋ ਵੀ ਅਸੀਂ ਤੁਹਾਡੇ ਨਾਲ ਜੁੜੇ ਹੋਏ ਹਾਂ, ਠੀਕ ਆ। ਔਰ ਆਪਣੇ ਜਿਹੜੇ ਡਾਊਟਸ ਨੇ ਉਸ ਤੋਂ ਬਾਅਦ ਵਾਲੇ, ਜਦੋਂ ਰਿਜ਼ਲਟ ਤੁਹਾਡਾ ਆ ਗਿਆ, ਤੁਹਾਨੂੰ ਪਤਾ ਲੱਗ ਗਿਆ ਵੀ ਅਸੀਂ ਸਿਲੈਕਟ ਹੋ ਗਏ ਹਾਂ, ਉਸ ਤੋਂ ਬਾਅਦ ਵੀ ਜੋ ਤੁਹਾਡੇ ਡਾਊਟਸ ਹੋਣਗੇ ਉਹ ਆਪਣੇ ਕਮੈਂਟਾਂ ਦੇ ਵਿੱਚ ਜਰੂਰ ਰੱਖਣੇ ਹੈਗੇ, ਠੀਕ ਆ। ਤੇ ਇਸੇ ਤਰ੍ਹਾਂ ਹੀ ਮਤਲਬ ਮੈਂ ਤੁਹਾਡੀ ਜਿਹੜੀ ਹੈਗੀ ਹੈ ਨੌਲੇਜ ਦੇ ਵਿੱਚ ਵਾਧਾ ਕਰਦਾ ਰਹੂੰਗਾ। ਤੁਹਾਡੀ ਜਿਹੜੀ ਆਉਣ ਵਾਲਾ ਜਿਹੜਾ ਤੁਹਾਡਾ ਭਰਤੀ ਦਾ ਪ੍ਰੋਸੈਸ ਬਹੁਤ ਲੰਮਾ ਹਜੇ ਚੱਲਣਾ ਗਾ, ਤੇ ਉਹਦੇ ਬਾਰੇ ਤੁਹਾਡੇ ਕਾਫੀ ਸਾਰੇ ਡਾਊਟਸ ਹੋਣਗੇ ਨਵੇਂ ਮੁੰਡੇ ਕੁੜੀਆਂ ਦੇ, ਮੈਂ ਤੁਹਾਡੇ ਕਲੀਅਰ ਕਰਦਾ ਰਹੂੰਗਾ ਟਾਈਮ ਟੂ ਟਾਈਮ, ਠੀਕ ਹੈ। ਤੇ ਉਮੀਦ ਕਰਦਾ ਤੁਸੀਂ ਸਾਰੇ ਇਸੇ ਤਰ੍ਹਾਂ ਹੀ ਆਪਣਾ ਧਿਆਨ ਰੱਖੋਗੇ, ਕਿਉਂਕਿ ਅੱਗੇ ਤੁਹਾਡਾ ਇਹ ਮੈਡੀਕਲ ਦਾ ਪ੍ਰੋਸੈਸ ਚੱਲਣਾ, ਉਸ ਤੋਂ ਬਾਅਦ ਤੇ ਦੋ ਚਾਰ ਮਹੀਨੇ ਹਜੇ ਪਏ, ਮਤਲਬ ਕਿ ਦੋ ਮਹੀਨੇ ਤੁਸੀਂ ਮੰਨ ਕੇ ਚੱਲੋ ਵੀ ਦੋ ਮਹੀਨੇ ਬਾਅਦ ਤੁਹਾਡਾ ਜਿਹੜਾ ਮੈਡੀਕਲ ਪ੍ਰੋਸੈਸ ਉਹ ਸ਼ੁਰੂ ਹੋ ਜਾਊਗਾ, ਕਿਉਂਕਿ ਡਿਸਟ੍ਰਿਕਟ ਅਲਾਟਮੈਂਟ ਹੋਊਗੀ ਤੇ ਆਪਣੇ ਜਿਹੜੇ ਆਰਮਡ ਕੇਡਰ ਦੇ ਵਿੱਚ ਜਿਹੜੀਆਂ ਬਟਾਲੀਅਨਸ ਦੀ ਉਹ ਅਲਾਟਮੈਂਟ ਹੋਣੀ ਆ। ਤੇ ਇਸ ਕਰਕੇ ਆਪਣਾ ਧਿਆਨ ਰੱਖਣਾ, ਕੋਈ ਸੱਟ ਫੇਟ ਨਾ ਖਾਇਓ, ਠੀਕ ਆ। ਤੇ ਉਮੀਦ ਕਰਦਾ ਤੁਹਾਨੂੰ ਜਿਹੜੀ ਆ ਇਨਫੋਰਮੇਸ਼ਨ ਆ ਵਧੀਆ ਲੱਗੀ ਹੋਊਗੀ। ਤੇ ਬਸ ਥੋੜੇ ਟਾਈਮ ਦੀ ਗੱਲ ਆ ਕਿ ਹੁਣ ਜਿਹੜਾ ਬਲਾਸਟ ਆ ਹੋਣ ਵਾਲਾ ਹੀ ਆ, ਠੀਕ ਆ। ਤੇ ਜਿਹੜਾ ਤੁਹਾਡਾ ਰਿਜ਼ਲਟ ਆ ਫਾਈਨਲੀ ਤੁਹਾਡੇ ਕੋਲ ਆਉਣ ਵਾਲਾ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਬਸ ਆਉਣ ਵਾਲਾ ਹੀ ਆ, ਤੇ ਤੁਸੀਂ ਤਿਆਰ ਰਹੋ, ਠੀਕ ਆ। ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਕਿ ਤੁਹਾਡਾ ਰਿਜ਼ਲਟ ਜਿਹੜਾ ਉਹ ਆਉਣ ਜਾ ਰਿਹਾ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ, ਕਿਸੇ ਹੋਰ ਟੌਪਿਕ ਤੇ, ਤੇ ਇਸੇ ਤਰ੍ਹਾਂ ਆਪਣੇ ਟੌਪਿਕ ਦੱਸਦੇ ਰਹੋ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।